ਥੋੜਾ ਪਿੱਛੇ ਹੋ ਜਾਓ, ਫੋਟੋ ਵਧੀਆ ਆ ਜਾਏ। ਭਾਈ ਸਾਹਿਬ, ਫੋਟੋ ਖਿੱਚੀ ਜਾਂਦੀ ਸਾਰਿਆਂ ਨੂੰ।
ਚਲੋ ਠੀਕ ਹੈ ਜੀ।
ਸਾਹਿਬ ਭੁੱਲਰ ਸਾਹਿਬ।
ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅੱਜ ਪੰਜਾਬ ਦੀਆਂ 30 ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਕਰ ਰਹੇ ਨੇ, ਕਿਉਂਕਿ ਮੀਟਿੰਗ ਬਹੁਤ ਮਹੱਤਵਪੂਰਨ ਹੈ। ਇਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਨੇ ਆਪਸ ਦੇ ਵਿੱਚ ਬੈਠ ਕੇ ਰਣਨੀਤੀ ਤੈਅ ਕੀਤੀ ਹੈ ਕਿ ਜਿਹੜੇ ਆਪਣੇ ਪੱਖ ਨੇ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਕਿਹੜੇ ਦੱਸੇ ਜਾਣਗੇ, ਕਿਉਂਕਿ ਬਹੁਤ ਹੀ ਮਹੱਤਵਪੂਰਨ ਮੀਟਿੰਗ ਹੈ। ਇਹ ਪੰਜਾਬ ਦਾ ਮਸਲਾ ਨਹੀਂ ਹੈ, ਦੇਸ਼ ਦਾ ਮਸਲਾ ਹੈ। ਇਹ ਦੇਸ਼ ਦੇ ਕਿਸਾਨਾਂ ਦੀ ਲੜਾਈ ਹੈ ਮੋਦੀ ਸਰਕਾਰ ਦੇ ਖਿਲਾਫ, ਔਰ ਇਹ ਕਿਉਂਕਿ ਉਹਨਾਂ ਦਾ ਭਵਿੱਖ ਦਾ। ਔਰ ਕੈਪਟਨ ਅਮਰਿੰਦਰ ਸਿੰਘ ਵੀ ਪਹੁੰਚ ਚੁੱਕੇ ਨੇ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਵਾਸਤੇ। ਕਿਸਾਨ ਜਥੇਬੰਦੀਆਂ ਆ ਚੁੱਕੀਆਂ ਨੇ ਔਰ ਅੱਜ ਨਿਤਾਰਾ ਕੀਤਾ ਜਾਊਗਾ। ਇਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਿਹਾ ਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਮਿਲਣ, ਕਿਉਂਕਿ ਪੰਜਾਬ ਦੇ ਜਿਹੜਾ ਇਹ ਮਸਲਾ ਖੇਤੀ, ਕਿਉਂਕਿ ਖੇਤੀ ਪੰਜਾਬ ਦੀ ਮੁੱਖ ਪਹਿਚਾਣ ਹੈ, ਖੇਤੀ ਕਰਕੇ ਪਛਾਣਿਆ ਜਾਂਦਾ। ਔਰ ਕੈਪਟਨ ਅਮਰਿੰਦਰ ਸਿੰਘ ਤੁਸੀਂ ਦੇਖ ਸਕਦੇ ਕਿ ਫਰੰਟ ਤੇ ਬੈਠੇ ਹੋਏ ਨੇ ਔਰ ਹੁਣ ਇਹ ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ, ਕਿਉਂਕਿ ਇਹ ਬਹੁਤ ਮਹੱਤਵਪੂਰਨ ਆ। ਔਰ ਕਿਉਂਕਿ ਸੈਂਟਰ ਸਰਕਾਰ ਇਸ ਜਿੱਦ ਤੇ ਅੜਿਆ ਹੋਇਆ ਕਿ ਪਹਿਲਾਂ ਮਾਲ ਗੱਡੀਆਂ ਚਲਾਈਆਂ ਜਾਣ, ਫਿਰ ਦੂਜੀਆਂ ਜਿਹੜੀ ਯਾਤਰੀ ਟ੍ਰੇਨਾਂ ਸ਼ੁਰੂ ਕੀਤੀਆਂ ਜਾਂਦੀਆਂ, ਲੇਕਿਨ ਕਿਸਾਨ ਕਹਿ ਰਹੇ ਕਿ ਅਸੀਂ ਕਈ ਕਦਮ ਅੱਗੇ ਵਧਾਏ ਨੇ, ਅਸੀਂ ਟ੍ਰੇਨ ਟਰੈਕ ਖਾਲੀ ਕੀਤੇ ਨੇ, ਅਸੀਂ ਰੇਲਵੇ ਸਟੇਸ਼ਨ ਖਾਲੀ ਕੀਤੇ ਨੇ, ਲੇਕਿਨ ਫਿਰ ਵੀ ਸੈਂਟਰ ਸਰਕਾਰ ਉਹਨਾਂ ਨੂੰ ਬਦਨਾਮ ਕਰਨ ਤੇ ਲੱਗੀ ਹੋਈ ਆ। ਸਿਆਸਤ ਇਸ ਮਸਲੇ ਤੇ ਪੂਰੀ ਹੋ ਰਹੀ ਆ। ਦੇਖ ਸਕਦੇ ਕਿ ਵੱਡਾ ਜਿਹੜਾ ਕਾਫਲਾ ਉਹ ਕੈਪਟਨ ਅਮਰਿੰਦਰ ਸਿੰਘ ਦਾ ਪਹੁੰਚ ਚੁੱਕਾ ਹੈਗਾ। ਕਿਸਾਨ ਜਥੇਬੰਦੀਆਂ 30 ਦੇ ਕਰੀਬ ਕਿਸਾਨ ਜਥੇਬੰਦੀਆਂ ਵੀ ਪਹੁੰਚ ਚੁੱਕੀਆਂ ਨੇ। ਮੀਟਿੰਗ ਲੰਬੀ ਵੀ ਹੋ ਸਕਦੀ ਹੈ, ਲੇਕਿਨ ਮੀਟਿੰਗ ਸਭ ਤੋਂ ਇਹੀ ਉਮੀਦ ਕਿ ਕੀ ਫੈਸਲਾ ਕੁਨ ਹੋਏਗੀ ਮੀਟਿੰਗ ਦੇ ਵਿੱਚ ਕੀ ਕੋਈ ਅੱਜ ਇਦਾਂ ਦੀ ਗੱਲ ਬਣੇਗੀ ਕਿ ਜਿਹੜੇ ਕਿਸਾਨਾਂ ਦੀਆਂ ਮੰਗਾਂ, ਹਾਲਾਂਕਿ ਉਹ ਸੈਂਟਰ ਨੇ ਮੰਨੀਆਂ, ਕਿਉਂਕਿ ਤਿੰਨ ਜਿਹੜੇ ਬਿੱਲ ਨੇ ਉਹ ਚਾਹੇ ਵੱਖਰੀ ਗੱਲ ਹੈ ਕਿ ਸੈਂਟਰ ਸਰਕਾਰ ਕਹਿ ਰਹੀ ਬਿੱਲ ਬਹੁਤ ਵਧੀਆ, ਲੇਕਿਨ ਦੇਸ਼ ਭਰ ਦੀਆਂ 500 ਤੋਂ ਵੱਧ ਕਿਸਾਨ ਜਥੇਬੰਦੀਆਂ, ਖੇਤ ਮਜ਼ਦੂਰ ਜਥੇਬੰਦੀਆਂ ਉਹ ਕਹਿ ਚੁੱਕੀਆਂ ਕਿ ਬਿੱਲ ਇਹ ਮੌਤ ਦਾ ਵਾਰੰਟ ਆ ਕਿਸਾਨਾਂ ਦਾ, ਔਰ ਦੇਸ਼ ਦਾ ਕਿਸਾਨ ਮਰ ਗਿਆ ਤੇ ਫਿਰ ਦੇਸ਼ ਦੇ ਪੱਲੇ ਵੀ ਕੁਝ ਨਹੀਂ ਬਚਣਾ। ਔਰ ਇਸ ਕਰਕੇ ਇਹ ਜਿਹੜੀ ਮੀਟਿੰਗ ਆ ਇਹ ਬਹੁਤ ਹੀ ਮਹੱਤਵਪੂਰਨ ਆ। 2 ਮਹੀਨੇ ਹੋਣ ਵਾਲੇ ਨੇ, ਕਿਸਾਨ ਸੜਕਾਂ ਤੇ ਨੇ, ਰੇਲਵੇ ਸਟੇਸ਼ਨਾਂ ਦੇ ਬਾਹਰ ਧਰਨੇ ਦੇ ਰਹੇ ਨੇ, ਲੇਕਿਨ ਹਾਲਾਂਕਿ ਸੈਂਟਰ ਸਰਕਾਰ ਦੇ ਨਾਲ 2 ਮੀਟਿੰਗਾਂ ਹੋ ਚੁੱਕੀਆਂ ਨੇ। ਪਹਿਲੀ ਮੀਟਿੰਗ ਜਿਹੜੇ ਖੇਤੀਬਾੜੀ ਵਿਭਾਗ ਦੇ ਕੇਂਦਰੀ ਸਕੱਤਰ ਸੀ ਉਹਦੇ ਨਾਲ ਹੋਈ ਸੀ। ਫਿਰ ਉਸ ਤੋਂ ਬਾਅਦ ਕਿਸਾਨ ਨਾਰਾਜ਼ ਸਨ ਕਿ ਘੱਟੋ ਘੱਟ ਵਜ਼ੀਰ ਦੇ ਨਾਲ ਮੀਟਿੰਗ ਹੋਣੀ ਚਾਹੀਦੀ ਸੀ। ਫਿਰ ਦੁਬਾਰਾ ਉੱਥੋਂ ਸੱਦਾ ਪੱਤਰ ਆਉਂਦਾ, ਤਿੰਨ ਵਜ਼ੀਰਾਂ ਦੇ ਨਾਲ ਮੀਟਿੰਗ ਹੁੰਦੀ ਹੈ, ਨਰਿੰਦਰ ਤੋਮਰ ਦੇ ਨਾਲ, ਪਿਊਸ਼ ਗੋਇਲ ਦੇ ਨਾਲ, ਸੋਮ ਪ੍ਰਕਾਸ਼ ਦੇ ਨਾਲ। ਉਹਦੇ ਵਿੱਚ ਵੀ ਕੋਈ ਗੱਲ ਨਹੀਂ ਬਣਦੀ, ਕਿਉਂਕਿ ਸੈਂਟਰ ਇਹ ਕਹਿ ਰਿਹਾ ਕਿ ਜਿਹੜੇ ਕਿਸਾਨ ਮੰਗਾਂ ਰੱਖ ਰਹੇ ਨੇ ਔਰ ਜਿਹੜੇ ਸਰਕਾਰ ਦੇ ਬਿੱਲ ਨੇ ਉਹਨਾਂ ਦੇ ਵਿੱਚ ਫਾਸਲਾ ਬਹੁਤ ਜ਼ਿਆਦਾ, ਔਰ ਫਾਸਲਾ ਤਾਂ ਹੀ ਦੂਰ ਹੋਏਗਾ ਜਦ ਬੈਠ ਕੇ ਨੇ। ਹੁਣ ਦੇਖ ਸਕਦੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਰਾਜੇਵਾਲ ਗਰੁੱਪ ਦੇ ਬਲਬੀਰ ਸਿੰਘ ਰਾਜੇਵਾਲ, ਉਹ ਵੀ ਜਾ ਰਹੇ ਨੇ, ਉਹ ਵੀ ਮੀਟਿੰਗ ਦੇ ਵਿੱਚ ਜਾਣਗੇ ਔਰ ਉਹਦੇ ਦੇ ਵਿੱਚ ਕੀ ਗੱਲ ਬਾਤ ਹੁੰਦੀ ਆ ਇਹ ਉਹ ਉੱਥੇ ਜਾ ਕੇ ਆਪਣੀ ਚਰਚਾ ਕਰਨਗੇ। ਲੇਕਿਨ ਮਸਲਾ ਕਿ ਪੰਜਾਬ ਦਾ ਨੁਕਸਾਨ ਬਹੁਤ ਹੋ ਚੁੱਕਾ, ਆਰਥਿਕ ਪੱਖੋਂ ਵੀ, ਸਮਾਜਿਕ ਪੱਖੋਂ ਵੀ, ਔਰ ਇਹ ਜੇ ਲੜਾਈ ਲੰਬੀ ਰਹੀ ਤਾਂ ਫਿਰ ਹੋਰ ਨੁਕਸਾਨ ਹੋ ਸਕਦਾ ਹੈਗਾ, ਕਿਉਂਕਿ ਪੰਜਾਬ ਦਾ ਜਿਹੜਾ ਵਪਾਰ ਆ ਉਹ ਪਹਿਲਾਂ ਹੀ ਕਾਫੀ ਉਸ 'ਤੇ ਕਹਿ ਸਕਦੇ ਕਿ ਆਰਥਿਕ ਪੱਖੋਂ ਕਾਫੀ ਨੁਕਸਾਨ ਹੋ ਚੁੱਕਾ। ਮੰਨਿਆ ਜਾ ਰਿਹਾ ਕਿ 30 ਤੋਂ ਲੈ ਕੇ 40,000 ਕਰੋੜ ਤੱਕ ਨੁਕਸਾਨ ਹੋ ਚੁੱਕਾ ਕਿ ਪੰਜਾਬ ਦੇ ਅਗਰ ਲੁਧਿਆਣੇ ਦੀ ਗੱਲ ਕੀਤੀ ਜਾਵੇ, ਮੰਡੀ ਗੋਬਿੰਦਗੜ੍ਹ ਦੀ ਗੱਲ ਕੀਤੀ ਜਾਵੇ, ਜਿਹੜੇ ਇੱਦਾਂ ਦੇ ਜਿਹੜੇ ਇੰਡਸਟਰੀਅਲ ਹੱਬ ਨੇ ਉੱਥੇ ਕਾਫੀ ਜਿਹੜਾ ਮਾਲ ਆ, ਕੱਚਾ ਮਾਲ, ਉਹ ਉੱਥੋਂ ਤਿਆਰ ਹੋ ਕੇ ਬਾਹਰ ਜਾਂਦਾ, ਜਿਹੜਾ ਬਾਹਰੋਂ ਜਿਹੜਾ ਮਾਲ ਆ ਤਿਆਰ ਹੋ ਕੇ ਇੱਥੇ ਆਉਂਦਾ। ਲੇਕਿਨ ਕਿਉਂਕਿ ਮਾਲ ਗੱਡੀਆਂ ਨਹੀਂ ਚੱਲਦੀਆਂ, ਕਣਕ ਦਾ ਸੀਜ਼ਨ ਆ, ਬਿਆਈ ਦਾ ਸਮਾਂ ਆ ਚੁੱਕਾ ਹੈਗਾ, ਕਿਸਾਨਾਂ ਨੂੰ ਯੂਰੀਆ ਨਹੀਂ ਮਿਲ ਰਿਹਾ, ਦੂਜੇ ਸੂਬਿਆਂ 'ਚ ਪ੍ਰਬੰਧ ਕਰਨੇ ਪੈ ਰਹੇ, ਹਰਿਆਣੇ ਤੋਂ ਖਰੀਦਿਆ ਜਾ ਰਿਹਾ, ਰਾਜਸਥਾਨ ਤੋਂ ਖਰੀਦਿਆ ਜਾ ਰਿਹਾ ਹੈਗਾ। ਇਹ ਬਹੁਤ ਸਾਰੀਆਂ ਦਰਪੇਸ਼ ਮੁਸ਼ਕਲਾਂ ਦੇ ਵਿੱਚ ਪੰਜਾਬ ਫਸ ਚੁੱਕਾ ਹੈਗਾ। ਔਰ ਪੰਜਾਬ ਦੀ ਜਿਹੜੀ ਲੜਾਈ, ਇਹ ਕਿਹਾ ਜਾ ਰਿਹਾ ਪੰਜਾਬ ਦੀ ਲੜਾਈ ਨਹੀਂ, ਇਹ ਦੇਸ਼ ਦੀ ਲੜਾਈ ਆ। ਚਾਹੇ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਕਰਨਾਟਕਾ ਹੋਵੇ, ਚਾਹੇ ਪੱਛਮੀ ਬੰਗਾਲ ਹੋਵੇ, ਚਾਹੇ ਰਾਜਸਥਾਨ ਹੋਵੇ, ਚਾਹੇ ਉੱਤਰਾਖੰਡ ਹੋਵੇ, ਚਾਹੇ ਉੱਤਰ ਪ੍ਰਦੇਸ਼ ਹੋਵੇ, ਦੇਸ਼ ਦੇ ਹਰ ਕੋਨੇ ਦੇ ਵਿੱਚ ਕਿਸਾਨ ਜਥੇਬੰਦੀਆਂ ਲੱਗੀਆਂ ਹੋਈਆਂ ਕਿ ਸੈਂਟਰ ਸਰਕਾਰ ਨੂੰ ਇਹ ਬਿੱਲ ਵਾਪਸ ਲੈਣੇ ਪੈਣਗੇ। ਜੇ ਵਾਪਸ ਲੈਣੇ ਪੈਣੇ, ਉਹਨਾਂ ਦੇ ਹਿਸਾਬ ਦੇ ਨਾਲ ਬਿੱਲ ਬਣਨਗੇ, ਉਹਦੇ 'ਚ ਸੋਧਾਂ ਕਰਨੀਆਂ ਪੈਣਗੀਆਂ। ਖਰੀਦ ਜਾਰੀ ਰਹੇਗੀ, ਝੋਨੇ ਕਣਕ ਦੀ ਜਿਹੜੀ ਖਰੀਦ ਆ ਇਹ ਗੱਲ ਕੀਤੀ ਜਾ ਰਹੀ ਹੈ, MSP ਨਹੀਂ ਖਤਮ ਹੋਏਗੀ ਇਹ ਗੱਲ ਕੀਤੀ ਜਾ ਰਹੀ। ਲੇਕਿਨ ਸੈਂਟਰ ਸਰਕਾਰ ਹਜੇ ਤੱਕ ਇਹੀ ਦੱਸ ਰਿਹਾ ਕਿ ਉਹਨਾਂ ਦੇ ਹਿਸਾਬ ਦੇ ਨਾਲ ਬਿੱਲ ਠੀਕ ਹੈ। ਪਰ ਮਸਲਾ ਜਿਹੜੀ ਮੰਡੀਕਰਨ ਸਿਸਟਮ ਖਤਮ ਹੋ ਗਿਆ ਤਾਂ ਫਿਰ ਪੰਜਾਬ ਤੇ ਹਰਿਆਣਾ ਤੇ ਬਿਲਕੁਲ ਹੀ ਤਬਾਹ ਹੋ ਜਾਏਗਾ, ਕਿਉਂਕਿ ਇਹ ਦੋ ਸੂਬੇ ਨੇ ਦੇਸ਼ ਦੇ ਬਾਹਰ ਜਿੱਥੇ ਸਭ ਤੋਂ ਵਧੀਆ ਮੰਡੀਕਰਨ ਸਿਸਟਮ ਆ, ਜਿੱਥੇ ਕਣਕ ਝੋਨਾ MSP ਤੇ ਖਰੀਦਿਆ ਜਾਂਦਾ। ਯੂਪੀ ਬਿਹਾਰ ਦਾ ਜਿਹੜਾ ਕਿਸਾਨ ਆ ਉਹ MSP ਦੇ ਮਸਲੇ ਵਿੱਚ ਠੱਗਿਆ ਜਾਂਦਾ, ਉੱਥੇ ਜਿਹੜਾ ਢਾਂਚਾ ਨਹੀਂ ਹੈ। ਔਰ ਵੱਖਰੀ ਗੱਲ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੀਡਰ ਇਹ ਕਹਿ ਰਹੇ ਕਿ ਬਿਹਾਰ ਦੀ ਜਿੱਤ ਉਹਨਾਂ ਲੋਕਾਂ ਵਾਸਤੇ ਚਪੇੜ ਆ ਜਿਹੜੇ ਰੌਲਾ ਪਾ ਰਹੇ, ਲੇਕਿਨ ਬਿਹਾਰ ਦਾ ਜਿਹੜਾ ਮਸਲਾ ਜਾਂ ਉੱਤਰ ਪ੍ਰਦੇਸ਼ ਦਾ ਮਸਲਾ ਉਹ ਪੰਜਾਬ ਅਤੇ ਹਰਿਆਣਾ ਦੇ ਨਾਲ ਵੇਖਿਆ ਨਹੀਂ ਜਾ ਸਕਦਾ, ਕਿਉਂਕਿ ਉੱਥੋਂ ਦਾ ਜਿਹੜਾ ਕਿਸਾਨ ਆ ਉਹ ਪੰਜਾਬ ਹਰਿਆਣੇ 'ਚ ਆ ਕੇ ਮਜ਼ਦੂਰੀ ਕਰਦਾ ਹੈਗਾ। ਇਸ ਕਰਕੇ ਕਿਉਂਕਿ ਖੇਤੀਬਾੜੀ ਸਿਸਟਮ ਜਿਹੜਾ ਮੰਡੀਕਰਨ ਸਿਸਟਮ ਆ ਉਹ ਇਹਨਾਂ ਦੋਨਾਂ ਸੂਬਿਆਂ ਦਾ ਬਹੁਤ ਵਧੀਆ, ਲੇਕਿਨ ਨੁਕਸਾਨ ਵੀ ਪੰਜਾਬ ਦਾ ਹੋ ਰਿਹਾ। ਹੁਣ 26 27 ਨੂੰ ਦੇਸ਼ ਭਰ ਦੇ ਕਿਸਾਨ ਉਹ ਦਿੱਲੀ ਕੂਚ ਕਰਨਗੇ, ਦਿੱਲੀ ਸੈਂਟਰ ਸਰਕਾਰ ਨੂੰ ਜਗਾਉਣ ਦਾ ਕੰਮ ਕਰਨਗੇ, ਜਿਤਾਉਣ ਦਾ ਕੰਮ ਕਰਨਗੇ ਕਿ ਜਿਹੜੀਆਂ ਕਲਮਾਂ ਦੇ ਨਾਲ ਤਿੰਨ ਬਿੱਲ ਪਾਸ ਕੀਤੇ ਨੇ, ਇਹ ਕਾਲੇ ਕਾਨੂੰਨ ਨੇ, ਇਹ ਦੇਸ਼ ਦੀ ਅਰਥ ਵਿਵਸਥਾ ਨੂੰ ਤੋੜ ਕੇ ਰੱਖ ਦੇਣਗੇ, ਆਰਥਿਕ ਢਾਂਚੇ ਨੂੰ ਤੋੜ ਕੇ ਰੱਖ ਦੇਣਗੇ, ਸਮਾਜਿਕ ਢਾਂਚੇ ਨੂੰ ਤੋੜ ਕੇ ਰੱਖ ਦੇਣਗੇ। ਇਸ ਕਰਕੇ ਜਿਹੜਾ 26 27 ਤਰੀਕ ਨੂੰ ਜਿਹੜੇ ਉੱਥੇ ਸੈਂਟਰ ਸਰਕਾਰ ਨੂੰ ਘੇਰਨ ਦਾ ਫੈਸਲਾ ਕੀਤਾ ਗਿਆ ਦੇਸ਼ ਭਰ ਦੀਆਂ 500 ਤੋਂ ਵੱਧ ਕਿਸਾਨ ਤੇ ਖੇਤ ਮਜ਼ਦੂਰ ਜਥੇਬੰਦੀਆਂ ਨੇ, ਉਹਦੇ 'ਚ ਹਾਲਾਂਕਿ ਸੈਂਟਰ ਸਰਕਾਰ ਨੇ ਉੱਥੇ ਮਨਾਹੀ ਕਰ ਦਿੱਤੀ ਹੈ ਕਿ ਤੁਸੀਂ ਦਿੱਲੀ ਆ ਕੇ ਕੋਈ ਧਰਨਾ ਨਹੀਂ ਕਰ ਸਕਦਾ, ਲੇਕਿਨ ਕਿਸਾਨ ਕਹਿ ਰਹੇ ਨੇ ਕਿ ਉਹ ਤਿਆਰੀ ਕਰਕੇ ਜਾ ਰਹੇ ਨੇ, ਉਹ 6-6 ਮਹੀਨੇ ਦਾ ਰਾਸ਼ਨ ਲੈ ਕੇ ਜਾ ਰਹੇ ਨੇ। ਜਿੱਥੇ ਵੀ ਜਿਸ ਵੀ ਸਰਕਾਰ ਨੇ ਉਹਨਾਂ ਨੂੰ ਰੋਕਿਆ, ਉੱਥੇ ਹੀ ਅਣਮਿੱਥੇ ਸਮੇਂ ਲਈ ਉਹ ਧਰਨਾ ਦੇਣਗੇ। ਦਿੱਲੀ ਦੇ ਨਾਲ ਘੱਟੋ ਘੱਟ 6-7 ਸਟੇਟ ਲੱਗਦੇ ਨੇ, ਉਹ ਫਿਰ ਉੱਥੇ ਉੱਥੇ ਜਿਹੜੇ ਨੈਸ਼ਨਲ ਹਾਈਵੇ ਜਿਹੜੇ ਇੱਕ ਦੂਜੇ ਸਟੇਟ ਦੇ ਨਾਲ ਕਨੈਕਟ ਕਰਦੇ ਨੇ, ਜੋੜਦੇ ਨੇ, ਉੱਥੇ ਧਰਨਾ ਦੇਣ ਦਾ ਫੈਸਲਾ ਕਰ ਸਰਕਾਰ ਦੇ ਖਿਲਾਫ। ਪੰਜਾਬ ਦਾ ਕਿਸਾਨ ਅਗਰ ਉੱਥੇ ਦਿੱਲੀ ਜਾਣ ਤੋਂ ਹਰਿਆਣਾ ਦੀ ਖੱਟੜ ਸਰਕਾਰ ਰੋਕਦੀ ਹੈਗੀ ਆ ਤੇ ਉੱਥੇ ਧਰਨਾ ਲਾਇਆ ਜਾਊਗਾ। ਅਗਰ ਹਰਿਆਣਾ ਦੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ, ਉੱਥੇ ਧਰਨਾ ਲਾਉਣਗੇ। ਅਗਰ ਰਾਜਸਥਾਨ ਦਾ ਕਿਸਾਨ ਨੂੰ ਆਉਣ ਤੋਂ ਰੋਕਿਆ ਗਿਆ ਤੇ ਫਿਰ ਦਿੱਲੀ ਜੈਪੁਰ ਜਾਂ ਨੋਇਡਾ ਜੈਪੁਰ ਦਾ ਜਿਹੜਾ ਰੋਡ ਆ, ਉੱਥੇ ਪੱਕਾ ਧਰਨਾ ਲਾਇਆ ਜਾਊਗਾ। ਜਿਹੜਾ ਉੱਤਰਾਖੰਡ ਤੋਂ ਆਊਗਾ, ਜਿਹੜਾ ਯੂਪੀ ਤੋਂ ਜਾਊਗਾ, ਜਿਹੜਾ ਹੋਰਲੇ ਸੂਬਿਆਂ ਚ ਆਉਣਗੇ, ਜਿੱਥੇ ਜਿੱਥੇ ਕਿਸਾਨ ਐਲਾਨ ਕਰ ਚੁੱਕੇ ਨੇ, ਜਿੱਥੇ ਜਿੱਥੇ ਜਿਹੜੀ ਸਰਕਾਰ ਨੇ ਦਿੱਲੀ ਜਾਣ ਤੋਂ ਰੋਕਿਆ, ਉੱਥੇ ਹੀ ਧਰਨਾ ਲਾ ਦੇਣਗੇ। ਉਹ ਫਿਰ ਇੱਕ ਦਿਨ ਦਾ ਧਰਨਾ ਨਹੀਂ ਹੋਏਗਾ, 2 ਦਿਨ ਦਾ ਧਰਨਾ ਨਹੀਂ ਹੋਊਗਾ, 7 ਦਿਨ ਦਾ ਧਰਨਾ ਨਹੀਂ ਹੋਊਗਾ, ਉਹ ਘੱਟੋ ਘੱਟ ਸ਼ੁਰੂਆਤੀ ਦੌਰ ਤੇ 6 ਮਹੀਨੇ ਦਾ ਧਰਨਾ ਹੋਏਗਾ। ਉਹਦੇ ਨਾਲ ਪੂਰਾ ਦੇਸ਼ ਠੱਪ ਹੋ ਜਾਏਗਾ, ਦੇਸ਼ ਦੀ ਅਰਥ ਵਿਵਸਥਾ ਠੱਪ ਹੋ ਜਾਏਗੀ, ਦੇਸ਼ ਇੱਕ ਦੂਜੇ ਨਾਲੋਂ ਟੁੱਟ ਜਾਏਗਾ, ਇੱਕ ਸੂਬਾ ਦੂਜੇ ਸੂਬੇ ਨਾਲੋਂ ਟੁੱਟ ਜਾਏਗਾ, ਕਿਉਂਕਿ ਕਿਸਾਨਾਂ ਨੇ ਟਰੈਕਟਰ ਟਰਾਲੀਆਂ ਤਿਆਰ ਕਰ ਲਈਆਂ। ਦਿੱਲੀ ਸੈਂਟਰ ਸਰਕਾਰ ਨੂੰ ਦੱਸਣ ਦਾ ਵੱਡਾ ਯਤਨ ਕੀਤਾ ਜਾ ਰਿਹਾ ਹੈਗਾ ਕਿ ਜਿਹੜੇ ਤੁਸੀਂ ਤਿੰਨ ਬਿੱਲ ਪਾਸ ਕੀਤੇ ਨੇ, ਉਹਦਾ ਨੁਕਸਾਨ ਕਿੰਨਾ ਹੋਏਗਾ। ਵੱਖਰੀ ਗੱਲ ਹੈ ਕਿ ਤੁਸੀਂ ਬਿਹਾਰ ਜਿੱਤ ਲਈ, ਵੱਖਰੀ ਗੱਲ ਹੈ ਕਿ ਤੁਸੀਂ ਮੱਧ ਪ੍ਰਦੇਸ਼, ਯੂਪੀ ਦੇ ਵਿੱਚ ਜਿਮਨੀ ਚੋਣਾਂ ਜਿੱਤ ਲਈ। ਹਾਲਾਂਕਿ ਹਰਿਆਣਾ ਦੇ ਵਿੱਚ ਜਿਹੜਾ ਰਿਜ਼ਲਟ ਆ ਹੋਰ ਆ, ਉੱਥੋਂ ਦੇ ਕਿਸਾਨਾਂ ਨੇ ਹਰਿਆਣਾ ਦੀ ਜਾਂ ਭਾਰਤੀ ਜਨਤਾ ਪਾਰਟੀ ਨੂੰ ਦੱਸਦਾ ਕਿ ਇੱਥੇ ਨਹੀਂ ਬਿਹਾਰ ਬਣ ਸਕਦਾ, ਇੱਥੇ ਐਮਪੀ ਨਹੀਂ ਬਣ ਸਕਦਾ, ਇੱਥੇ ਯੂਪੀ ਨਹੀਂ ਬਣ ਸਕਦਾ, ਕਿਉਂਕਿ ਤੁਹਾਡੀਆਂ ਸਰਕਾਰਾਂ। ਲੇਕਿਨ ਇੱਥੇ ਇਹ ਜਿਹੜੇ ਐਗਜ਼ਾਮਪਲ ਆ ਉਹ ਦੱਸ ਦਿੱਤੀ। ਉਹ ਵੱਖਰੀ ਗੱਲ ਹੈ ਕਿ ਤੁਸੀਂ ਬਿਹਾਰ ਜਿੱਤ ਲਿਆ ਜਾਂ ਜਿਮਨੀ ਚੋਣਾਂ ਜਿੱਤ ਲਈਆਂ, ਪਰ ਉਹਦੇ ਨਾਲ ਪੂਰੇ ਦੇਸ਼ ਦਾ ਫਤਵਾ ਨਹੀਂ ਆ, ਉਹ ਪੂਰੇ ਦੇਸ਼ ਦੇ ਕਿਸਾਨਾਂ ਦਾ ਫਤਵਾ ਨਹੀਂ ਆ, ਇਹ ਸਮਝਣਾ ਪਏਗਾ। ਤੇ ਇਸ ਕਰਕੇ ਹੁਣ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਿਸਾਨਾਂ ਦੇ ਨਾਲ ਮੀਟਿੰਗ, ਹਾਲਾਂਕਿ ਦੂਜੀ ਤੀਜੀ ਜਿਹੜੀ ਮੀਟਿੰਗ ਹੈ ਕੈਪਟਨ ਅਮਰਿੰਦਰ ਸਿੰਘ ਦੇ ਨਾਲ, ਕੈਪਟਨ ਅਮਰਿੰਦਰ ਸਿੰਘ ਨੇ ਕਈ ਤਿੰਨ ਮੰਤਰੀਆਂ ਦੀ ਇੱਕ ਕਮੇਟੀ ਵੀ ਬਣਾਈ। ਉਹ ਕਮੇਟੀ ਲਗਾਤਾਰ ਪੰਜਾਬ ਸਰਕਾਰ ਦੀ ਸੰਪਰਕ ਦੇ ਵਿੱਚ ਕਈ ਮੀਟਿੰਗਾਂ ਕਰ ਚੁੱਕੀਆਂ ਨੇ, ਲੇਕਿਨ ਹਾਲਾਂਕਿ ਜਿਸ ਦਿਨ 19 ਤਰੀਕ ਨੂੰ ਕਿਸਾਨਾਂ ਦੀ ਮੀਟਿੰਗ ਹੋਈ ਸੀ ਤੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਦੁੱਖ ਹੋਇਆ ਕਿ ਕਿਸਾਨਾਂ ਨੇ ਯਾਤਰੀ ਗੱਡੀਆਂ ਜਿਹੜੀਆਂ ਨੇ ਉਹ ਸ਼ੁਰੂ ਕਰਨ ਦਾ ਕੋਈ ਐਲਾਨ ਨਹੀਂ ਕੀਤਾ ਗਿਆ। ਦੂਜੇ ਪਾਸੇ ਕਿਸਾਨ ਕਹਿ ਰਹੇ ਕਿ ਉਹਨਾਂ ਦਾ ਜਿਹੜਾ ਪ੍ਰੋਟੈਸਟ ਆ ਉਹ ਵੈਸੇ ਦਾ ਰਹਿ ਗਿਆ ਜਿਸ ਤਰ੍ਹਾਂ ਉਹਨਾਂ ਸ਼ੁਰੂ ਕੀਤਾ ਗਿਆ। ਔਰ ਕੈਪਟਨ ਅਮਰਿੰਦਰ ਸਿੰਘ ਨੇ ਸੈਂਟਰ ਸਰਕਾਰ ਕੋਲ ਸਮਾਂ ਮੰਗਿਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਸਮਾਂ ਮੰਗਿਆ, ਅਮਿਤ ਸ਼ਾਹ ਕੋਲ ਸਮਾਂ ਮੰਗਿਆ ਕਿ ਫਰਾਖ ਦਿਲੀ ਦਿਖਾਈ ਜਾਵੇ, ਕਿਉਂਕਿ ਫਰਾਖ ਦਿਲੀ ਅਗਰ ਦਿਖਾਏਗੀ ਤੇ ਦੇਸ਼ ਦਾ ਭਲਾ ਹੋਵੇਗਾ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਪਹਿਲਾਂ ਰਾਸ਼ਟਰਪਤੀ ਨੂੰ ਮਿਲਣ ਦਾ ਯਤਨ ਕੀਤਾ ਗਿਆ ਸੀ, ਰਾਸ਼ਟਰਪਤੀ ਨੇ ਮੁਲਾਕਾਤ ਨਹੀਂ ਦਿੱਤੀ ਹੈਗੀ ਤੇ ਪੰਜਾਬ ਸਰਕਾਰ ਵੱਲੋਂ ਦਿੱਲੀ ਵਿਖੇ ਜੰਤਰ ਮੰਤਰ ਵਿਖੇ ਧਰਨਾ ਦਿੱਤਾ ਗਿਆ ਸੀ ਕਿ ਹੁਣ ਤੇ ਮੁਲਾਕਾਤ ਕਰਨ ਦਾ ਸਮਾਂ ਵੀ ਨਹੀਂ ਦਿੱਤਾ। ਹਾਲਾਂਕਿ ਮੰਨਿਆ ਜਾ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਧਾਨ ਮੰਤਰੀ ਜਾਂ ਅਮਿਤ ਸ਼ਾਹ ਨੂੰ ਦੇਰੀ ਲਾਤੀ ਮਿਲਣ ਵਾਸਤੇ, ਅਗਰ ਪਹਿਲਾਂ ਮਿਲਣ ਤੇ ਸ਼ਾਇਦ ਹੋਰ ਭਲਾ ਹੋ ਜਾਂਦਾ ਗਾ। ਹਾਲਾਂਕਿ ਉਹ ਹੁਣ ਉਹਨਾਂ ਨੂੰ ਮਿਲਣ ਵਾਸਤੇ ਮਜਬੂਰ ਹੋਣਾ ਪਿਆ। ਪਰ ਨਾਲ ਦੀ ਨਾਲ ਪੰਜਾਬ ਕਾਂਗਰਸ ਦੇ ਜਿਹੜੇ ਐਮਪੀ ਨੇ ਉਹ ਰੇਲਵੇ ਮੰਤਰੀ ਨੂੰ ਮਿਲੇ ਨੇ, ਗ੍ਰਹਿ ਮੰਤਰੀ ਨੂੰ ਮਿਲੇ, ਲੇਕਿਨ ਗੱਲ ਨਹੀਂ ਬਣੀ। ਲੇਕਿਨ ਹੁਣ ਉਮੀਦ ਕੀਤੀ ਜਾ ਰਹੀ ਕਿ ਅੱਜ ਜਿਹੜੀ ਕਿਸਾਨਾਂ ਦੇ ਨਾਲ ਮੀਟਿੰਗ ਹੋ ਰਹੀ ਆ, ਇਹਦੇ ਜਿਹੜੇ ਮੀਟਿੰਗ ਦੇ ਜਿਹੜੇ ਨਤੀਜੇ ਨੇ ਉਹ ਚੰਗੇ ਹੋਣਗੇ। ਔਰ ਇਹ ਵੀ ਹੋ ਸਕਦਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਸੈਂਟਰ ਸਰਕਾਰ ਇਹ ਵੇਖ ਰਹੀ ਹੋਵੇਗੀ ਕਿ ਜਿਹੜੀ ਅੱਜ ਪੰਜਾਬ ਸਰਕਾਰ ਦੀ ਕਿਸਾਨਾਂ ਦੇ ਨਾਲ ਮੀਟਿੰਗ ਹੋ ਰਹੀ ਆ ਉਹ ਕੀ ਫੈਸਲਾ ਲੈਂਦੇ ਨੇ। ਜੇ ਫੈਸਲਾ ਅਗਾਂਹ ਵਧੂ ਹੋਇਆ, ਜੇ ਫੈਸਲਾ ਸਹੀ ਦਿਸ਼ਾ ਦੇ ਵਿੱਚ ਹੋਇਆ ਤੇ ਲਾਜ਼ਮੀ ਤੌਰ ਤੇ ਲੱਗਦਾ ਕਿ ਫਿਰ ਦਿੱਲੀ ਤੋਂ ਵੀ ਸੱਦਾ ਪੱਤਰ ਆ ਜਾਊਗਾ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਣ ਵਾਸਤੇ ਕਿ ਪ੍ਰਧਾਨ ਮੰਤਰੀ ਮਿਲ ਸਕਦੇ ਨੇ, ਗ੍ਰਹਿ ਮੰਤਰੀ ਮਿਲ ਸਕਦੇ ਨੇ। ਇਹ ਅੱਜ ਦੀ ਮੀਟਿੰਗ ਬਹੁਤ ਮਹੱਤਵਪੂਰਨ ਹੈ। ਸੈਂਟਰ ਵੀ ਵੇਖ ਰਿਹਾ ਹੋਵੇਗਾ ਕਿ ਆਖਿਰ ਪੰਜਾਬ ਸਰਕਾਰ ਕੀ ਫੈਸਲਾ ਕਰਦੀ ਹੈ ਔਰ ਦੂਜੇ ਪਾਸੇ ਪੰਜਾਬ ਸਰਕਾਰ ਵੀ ਵੇਖ ਰਹੀ ਹੋਊਗੀ ਕਿ ਅਸੀਂ ਤੇ ਮੀਟਿੰਗ ਕਰ ਲਈ, ਅਸੀਂ ਕਿਸਾਨਾਂ ਨੂੰ ਮਨਾਉਣ ਦਾ ਯਤਨ ਵੀ ਕਰ ਰਹੇ ਹਾਂ, ਲੇਕਿਨ ਜਿਹੜੀ ਸੈਂਟਰ ਸਰਕਾਰ ਨੇ ਜਿੱਦ ਫੜੀ ਆ ਕਿ ਪਹਿਲਾਂ ਯਾਤਰੀ ਟ੍ਰੇਨਾਂ ਸ਼ੁਰੂ ਕਰੋ ਫਿਰ ਮਾਲ ਗੱਡੀਆਂ ਸ਼ੁਰੂ ਕੀਤੀਆਂ ਜਾਣਗੀਆਂ। ਪਰ ਇਹ ਹੈ ਕਿ ਨਰਿੰਦਰ ਮੋਦੀ ਵੱਲੋਂ ਕੈਪਟਨ ਸਰਕਾਰ ਨੂੰ ਮਿਲਣ ਦਾ ਕਦੋਂ ਸੱਦਾ ਦਿੰਦਾ, ਇਹ ਦੇਸ਼ ਦੀ ਸਰਕਾਰ ਨੇ ਫੈਸਲਾ ਕਰਨਾ, ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਫੈਸਲਾ ਕਰਨਾ, ਜਿਹੜੇ ਹਾਲੇ ਤੱਕ ਪੰਜਾਬ ਦੇ ਨਾਲ ਖੜਾ ਹੋਣ ਦੀ ਬਜਾਏ ਪਾਰਟੀ ਦੇ ਨਾਲ ਖੜਾ ਹੋ ਰਹੇ ਨੇ, ਇਹ ਲੋਕ ਮਹਿਸੂਸ ਕਰ ਰਹੇ ਨੇ। ਲੇਕਿਨ ਕੁੱਲ ਮਿਲਾ ਕੇ ਜੇ ਨੁਕਸਾਨ ਪੰਜਾਬ ਦਾ ਹੁੰਦਾ ਤੇ ਲਾਜ਼ਮੀ ਤੌਰ ਤੇ ਦੇਸ਼ ਦਾ ਵੀ ਹੋਏਗਾ, ਦਾ ਨੁਕਸਾਨ ਹੋਵੇਗਾ। ਜੇ ਪੰਜਾਬ ਦਾ ਕਿਸਾਨ ਮਰਦਾ ਉਹ ਦੇਸ਼ ਦਾ ਵੀ ਨੁਕਸਾਨ ਹੋਵੇਗਾ। ਜੇ ਪੂਰੇ ਦੇਸ਼ ਦੇ ਕਿਸਾਨਾਂ ਦਾ ਨੁਕਸਾਨ ਹੁੰਦਾ ਤੇ ਉਹ ਫਿਰ ਪੂਰੇ ਦੇਸ਼ ਦਾ ਨੁਕਸਾਨ ਹੋਵੇਗਾ, ਕਿਉਂਕਿ ਮਸਲਾ ਕਿਸਾਨੀ ਦਾ ਔਰ ਭਾਰਤ ਇੱਕ ਖੇਤੀ ਪ੍ਰਧਾਨ ਦੇਸ਼ ਆ। ਕੈਮਰਾ ਮਨਦੀਪ ਸਿੰਘ ਦੇ ਨਾਲ ਜਗਤਾਰ ਸਿੰਘ, ANB News, Chandigarh.